ਤੂੰ ਮੁਸਲਮਾਨ, ਮੈਂ ਹਿੰਦੂ ਤੇ ਉਹ ਸਿੱਖ ਈਸਾਈ ਐ। ਧਰਮ ਦੇ ਠੇਕੇਦਾਰੋ, ਕਿਉਂ ਤੁਸੀਂ ਅੱਗ ਮਚਾਈ ਐ? ਹੋ ਬੜੇ ਚਿਰਾਂ ਤੋਂ ਫਿਰਦਾ ਸੀ, ਮੈਨੂੰ ਅੱਜ ਤਾਂ ਕਹਿਣ ਦਿਓ। ਮੈਂ ਹੋਰ ਨਹੀਂ ਕੁਝ ਬਣਨਾ ਓਏ, ਮੈਨੂੰ ਬੰਦਾ ਹੀ ਰਹਿਣ ਦਿਓ। ਹੋਰ ਨਹੀਂ ਕੁਝ ਬਣਨਾ ਓਏ, ਮੈਨੂੰ ਬੰਦਾ ਹੀ ਰਹਿਣ ਦਿਓ।
ਵਾਹ ਜੀ ਵਾਹ।
ਗਿੱਲ ਹਰਦੀਪ ਇੱਕ ਉਹ ਬੁਲੰਦ ਆਵਾਜ਼ ਹੈਗੀ ਹੈ ਉਹਨਾਂ ਦੀ। ਮੈਂ ਆਮ ਤੌਰ 'ਤੇ ਗਾਉਣ ਵਾਲਿਆਂ ਬਾਰੇ ਗੱਲ ਕਰਦਾ ਹੁੰਦਾ ਕਿ ਗਾਉਣ ਵਾਲੇ ਦੀ ਹਿੱਕ ਵਿੱਚ ਜ਼ੋਰ ਹੈ ਨਹੀਂ ਤੇ ਇਕੱਲੇ ਸਾਜ਼ ਵਜਾਉਣ ਦਾ ਕੀ ਫਾਇਦਾ ਹੈ? ਰੋਟੀ ਮੱਕੀ ਦੀ ਨਹੀਂ ਪਕਾ ਸਕਦੀ ਤੇ ਇਕੱਲਾ ਸਾਗ ਬਣਾਉਣ ਦਾ ਵੀ ਕੀ ਫਾਇਦਾ ਹੈ?
ਉੱਡੀ ਉੱਡੀ ਕਾਲਿਆ ਕਾਵਾਂ, ਮੇਰੇ ਪੇਕਿਆਂ ਦੇ ਪਿੰਡ ਵੱਲ ਜਾਵੀਂ।
ਲੋਕ ਗੀਤ ਗਾਉਣ ਵਾਲਿਆਂ ਦੀ ਦੁਨੀਆ ਦੇ ਵਿੱਚ ਗਿੱਲ ਹਰਦੀਪ ਦਾ ਨਾਂ ਇੱਕ ਉੱਘਾ ਨਾਂ ਹੈ। ਉਹਨਾਂ ਨੇ ਜਦੋਂ ਤੋਂ ਗਾਉਣਾ ਸ਼ੁਰੂ ਕੀਤਾ, ਬੁਲੰਦ ਆਵਾਜ਼ ਦੇ ਵਿੱਚ ਕੁਝ ਗੀਤ ਉਹਨਾਂ ਨੇ ਇਹੋ ਜਿਹੇ ਗਾਏ ਜਿਹੜੇ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਲੋਕਾਂ ਦੇ ਦਿਲਾਂ ਨੂੰ ਚੀਰ ਗਏ ਅਤੇ ਉਹ ਇੰਨੇ ਹਰਮਨ ਪਿਆਰੇ ਹੋਏ। ਉਸ ਤੋਂ ਪਿੱਛੋਂ ਭਾਰਤ ਮਾਤਾ ਤੇ ਪੰਜਾਬ ਹਿੰਦੁਸਤਾਨ ਦੇ ਵਿੱਚ ਹੋ ਰਹੀ ਕਰਪਸ਼ਨ ਦੇ ਮੁਤੱਲਕ ਉਹਨਾਂ ਨੇ ਕਾਫੀ ਗੀਤ ਗਾਏ ਨੇ ਅਤੇ ਬੇਸ਼ੱਕ ਉਹ ਐਬਟਸਫੋਰਡ ਕੈਨੇਡਾ ਦੇ ਵਿੱਚ ਬਹੁਤ ਸਮਾਂ ਰਹੇ ਨੇ, ਪਰ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਉਹਨਾਂ ਨੂੰ ਬੜੀ ਮੁਹੱਬਤ ਕਰਦੇ ਨੇ ਤੇ ਉਹ ਹਰ ਸਾਲ ਕਾਫੀ ਲੰਬਾ ਅਰਸਾ ਪੰਜਾਬ ਦੇ ਵਿੱਚ ਰਹਿੰਦੇ ਨੇ। ਗਿੱਲ ਹਰਦੀਪ ਦੀ ਆਵਾਜ਼ ਜਿੱਥੇ ਬਹੁਤ ਬੁਲੰਦ ਹੈ ਔਰ ਉੱਚੇ ਉੱਪਰਲੇ ਰਾਗਾਂ ਦੇ ਵਿੱਚ ਗਾ ਸਕਦੇ ਨੇ, ਉੱਥੇ ਗੀਤਾਂ ਦੀ ਚੁਆਇਸ ਇੰਨੀ ਵਧੀਆ ਹੈ ਕਿ ਉਹਨਾਂ ਨੂੰ ਹਰ ਥਾਂ ਤੇ ਬੈਠ ਕੇ ਸੁਣਿਆ ਜਾ ਸਕਦਾ ਹੈ। ਪਰਿਵਾਰਾਂ ਦੇ ਪਰਿਵਾਰਾਂ ਨੂੰ ਬੈਠ ਕੇ ਉਹਨਾਂ ਦੇ ਗੀਤ ਵੇਖਦੇ ਟੈਲੀਵਿਜ਼ਨ ਤੇ ਅਤੇ ਸੁਣਦੇ ਨੇ। ਗਿੱਲ ਹਰਦੀਪ ਅੱਜ ਸਾਡੇ ਸਟੂਡੀਓ 'ਚ ਹਨ, ਅੱਜ ਉਹਨਾਂ ਨਾਲ ਗੱਲਬਾਤ ਹੋਏਗੀ। ਗਿੱਲ ਸਾਹਿਬ ਜੀ ਆਇਆਂ ਨੂੰ ਜੀ।
ਥਿੰਦ ਸਾਹਿਬ, ਦੇਸ਼ ਪ੍ਰਦੇਸ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਥੋੜ੍ਹਾ ਜਿਹਾ ਆਪਣੇ ਪਿਛੋਕੜ ਬਾਰੇ ਦੱਸੋ। ਬਹੁਤ ਸਾਰੇ ਲੋਕ ਨੇ ਜਿਹੜੇ ਨਵੇਂ-ਨਵੇਂ ਆ ਰਹੇ ਨੇ, ਸਾਡੇ ਪ੍ਰੋਗਰਾਮ ਸ਼ਾਮਲ ਹੋ ਰਹੇ ਨੇ, ਉਹ ਜਾਣਨਾ ਚਾਹਣਗੇ ਕਿ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕਦੋਂ ਕੈਨੇਡਾ ਆਏ ਸੀ?
ਹਾਂਜੀ, ਮਾਲਵਾ ਇਲਾਕਾ ਜੀ, ਮੋਗਾ ਜ਼ਿਲ੍ਹਾ ਤੇ ਪਿੰਡ ਕੋਕਰੀ ਕਲਾਂ, 16 ਪੱਤੀਆਂ, ਬਹੁਤ ਵੱਡਾ ਪਿੰਡ ਹੈ।
ਅੱਛਾ ਅੱਛਾ, ਤੇ ਕਿੰਨੇ ਸਾਲ ਹੋ ਗਏ ਇੱਥੇ ਆਏ ਨੂੰ?
ਹਾਂਜੀ, ਮੈਂ 1992 ਚ ਆਇਆ ਸੀਗਾ ਜੀ।
ਹੂੰ ਹੂੰ
ਵੱਡੇ ਭਾਈ ਸਾਹਿਬ ਸੀ, ਉਹਨਾਂ ਨੇ ਪਹਿਲਾਂ ਜਿਵੇਂ ਪਰਿਵਾਰ ਚ ਆਉਂਦੇ ਨਾਲ ਬੱਚੇ ਆਉਂਦੇ ਉਵੇਂ ਆ ਗਏ ਸੀਗੇ ਮਾਂ ਪਿਓ ਨਾਲ।
ਤੇ ਜਦੋਂ ਤੁਹਾਡੇ ਪਹਿਲੇ ਗੀਤ ਆਏ ਨੇ, ਕਰੀਂ ਰੱਬਾ ਮੇਲ ਕਦੇ ਦਿੱਲੀ ਤੇ ਲਾਹੌਰ ਦਾ, ਜਾਂ ਭਾਰਤ ਮਾਤਾ ਤੇ, ਜਾਂ ਤੁਸੀਂ ਹਿੰਦੁਸਤਾਨ ਦੇ ਕਰਪਟ ਪੋਲੀਟੀਸ਼ੀਅਨਸ ਦੇ ਉੱਤੇ ਗੀਤ ਗਾਏ ਨੇ, ਇਹਨਾਂ ਗੀਤਾਂ ਦੀ ਚੋਣ ਦੇ ਲਈ ਕੌਣ ਜ਼ਿੰਮੇਵਾਰ ਹੈ?
ਹਾਂਜੀ ਹਾਂਜੀ।
ਤੁਸੀਂ ਆਪ ਚੁਣਦੇ ਹੋ ਗੀਤ ਜਾਂ?
ਇਸ ਤਰ੍ਹਾਂ ਸੀਗਾ ਜੀ, ਜਿਹੜੀ ਸੱਚਾਈ ਦੀ ਗੱਲ ਸ਼ੁਰੂ ਤੋਂ ਮੇਰੀ ਆਦਤ, ਜੇ ਕੋਈ ਸੱਚੀ ਗੱਲ ਹੋਵੇ ਲੋਕਾਂ ਨੂੰ ਤਾਂ ਹੀ ਚੰਗੀ ਲੱਗਦੀ ਹੈ। ਜਿਹੜੇ ਦਿੱਲੀ ਲਾਹੌਰ ਤੋਂ ਪਹਿਲਾਂ ਅਸਲ 'ਚ ਜਦੋਂ ਮੱਖਣ ਬਰਾੜ ਸਾਹਿਬ ਦਾ ਮੇਰੇ ਨਾਲ ਮੇਲ ਹੋਇਆ, ਹਰਜੀਤ ਬਾਜਾਖਾਨਾ, ਉਹਨਾਂ ਦੀ ਡੈਥ ਹੋ ਗਈ ਸੀ ਪੰਜਾਬ 'ਚ, ਤਾਰੀ ਹੋਣਾਂ ਦੀ, ਜਿਹੜੇ ਪੰਜਾਬ ਦੇ ਚੰਗੇ ਨਾਮਵਰ ਖਿਡਾਰੀ।
ਹੂੰ ਹੂੰ
ਸੋ ਉਸ 'ਤੇ ਗਾਣਾ ਟੋਰਾਂਟੋ ਦੇ ਵਿੱਚ ਸਾਡਾ ਵਿਸਾਖੀ ਮੇਲਾ ਸੀਗਾ, ਉੱਥੇ ਕਹਿੰਦੇ ਵੀ ਆਹ ਗਾਣਾ ਸ਼ਰਧਾਂਜਲੀ ਤੌਰ 'ਤੇ ਗਾਉਣਾ ਹਰਜੀਤ ਬਰਾੜ ਦਾ, ਅਤੇ ਉਹ ਫਿਰ ਮੈਂ ਉਹ ਗਾਣਾ ਗਾਇਆ ਸੀ।
ਹੂੰ।
ਉਹ ਤੋਂ ਬਾਅਦ ਫਿਰ ਇਹੋ ਜਿਹੇ ਗਾਣੇ ਮੈਂ ਬਰਾੜ ਸਾਹਿਬ ਦੇ ਉਦੋਂ ਬਾਅਦ 'ਚ ਫਿਰ ਕਾਫੀ ਗਾਏ, ਦਿੱਲੀ ਲਾਹੌਰ ਗਾਇਆ, ਚੋਰਾਂ ਦੇ ਵਸ ਪੈ ਕੇ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦੇ ਰੀਤ ਰਿਵਾਜ਼ਾਂ 'ਚੋਂ, ਕਾਫੀ ਇਸ ਤਰ੍ਹਾਂ ਦੇ ਗਾਣੇ ਗਾਏ।
ਸੋ ਹਰਜੀਤ ਬਾਜਾਖਾਨਾ ਦੇ ਗਾਏ ਹੋਏ ਗੀਤ ਤੋਂ ਬਾਅਦ ਫਿਰ ਤੁਹਾਡੀ ਸਥਾਪਤੀ ਹੋਈ।
ਉਸ ਤੋਂ ਪਹਿਲਾਂ ਮੇਰੇ ਵੈਸੇ ਪਹਿਲਾਂ ਟੇਪ ਆਈ ਸੀ ਸ਼ੁਰੂ ਦੇ ਵਿੱਚ, ਜੱਟਾਂ ਨੇ ਪੀਣੀ ਦਾਰੂ ਪੀਣੀ ਸਿਰ ਤੋਂ ਵਾਰ ਕੇ, ਸਾਗਾ ਕੰਪਨੀ ਦੇ ਵਿੱਚ।
ਹੂੰ ਹੂੰ
ਜਸਪਾਲ ਸੂਸ ਜੀ ਇੱਥੋਂ ਦੇ ਰਾਈਟਰ, ਉਹਨਾਂ ਦਾ ਲਿਖਿਆ ਸੀ ਗਾਣਾ, ਉਹ ਪਹਿਲਾਂ ਹਿੱਟ ਹੋ ਗਿਆ ਸੀ ਪੰਜਾਬ 'ਚ ਚੰਗਾ। ਉਦੋਂ ਮੈਂ ਇੱਧਰ ਨੂੰ ਆ ਗਿਆ ਸੀ, ਮੈਨੂੰ ਉਮੀਦ ਤਾਂ ਹੈ ਨਹੀਂ ਸੀ, ਮੈਂ ਕਿਹਾ ਵੀ ਊਂ ਚੱਲ ਸ਼ੌਂਕ ਤੌਰ 'ਤੇ ਕਰਾਤਾ ਸੀ। ਉਹ ਫਿਰ ਜੈਦੇਵ ਜੀ ਦਾ ਫੋਨ ਆਇਆ, ਕਹਿੰਦੇ ਹੁਣ ਤੂੰ, ਮੈਂ ਕਿਹਾ ਮੈਂ ਤਾਂ ਚਲਿਆ ਗਿਆ ਇੱਧਰ। ਕਹਿੰਦੇ ਤੂੰ ਇੱਧਰ ਕੀ ਕਰਨ ਗਿਆ, ਤੇਰਾ ਹੁਣ ਲੋਟ ਆ ਜਾਣਾ ਕੰਮ।
ਹੂੰ ਹੂੰ
ਅਤੇ ਉਹ ਮੈਂ ਫਿਰ ਦੁਬਾਰੇ ਫਿਰ ਚਲਿਆ ਗਿਆ। ਉਸ ਤੋਂ ਬਾਅਦ ਫਿਰ 1995 ਤੋਂ ਬਾਅਦ ਉੱਥੇ ਹੀ ਹਾਂ।
ਬਾਜੇਖਾਨੇ ਵਾਲੇ ਹਰਜੀਤ ਦਾ ਉਹਦੇ ਬਾਈ ਯਾਦ 'ਚ ਜਿਹੜਾ ਗੀਤ ਗਾਇਆ ਸੀ, ਦੋ ਬੋਲ ਸਾਨੂੰ ਸੁਣਾ ਸਕਦੇ?
ਮਾਂ ਖੇਡ ਕਬੱਡੀ ਨੂੰ ਘਾਟਾ ਪਿਆ ਜਗਤ ਵਿੱਚ ਭਾਰਾ, ਮਾਂ ਖੇਡ ਕਬੱਡੀ ਨੂੰ ਘਾਟਾ ਪਿਆ ਜਗਤ ਵਿੱਚ ਭਾਰਾ, ਤੈਨੂੰ ਕਿਵੇਂ ਭੁਲਾਵਾਂਗੇ ਸਾਨੂੰ ਦੱਸ ਹਰਜੀਤ ਬਰਾੜਾ ਓਏ, ਕਿਵੇਂ ਭੁਲਾਵਾਂਗੇ ਸਾਨੂੰ ਦੱਸ ਹਰਜੀਤ ਬਰਾੜਾ।
ਇਹ ਕੁਦਰਤ ਦੀ ਬਖਸ਼ਿਸ਼ ਹੈ ਇਹ ਆਵਾਜ਼, ਜਾਂ ਤੁਸੀਂ ਕੋਈ ਰਿਆਜ਼ ਕਰਦੇ ਹੋ ਇੰਨਾ ਉੱਚੇ ਰਾਗਾਂ ਦੇ ਵਿੱਚ ਗਾ ਲੈਣਾ?
ਇੱਕ ਤਾਂ ਕੁਦਰਤੀ ਜੀ ਇਲਾਕਾ ਹੀ ਇਸ ਤਰ੍ਹਾਂ ਦਾ ਉਹ, ਮਤਲਬ ਉੱਥੇ ਜਿਹੜਾ ਉਹ ਮਾਲਵਾ ਪੱਟੀ ਹੈ ਨਾ, ਉਹਦੇ ਵਿੱਚ ਜਦੋਂ ਜੇ ਫੋਕ ਗਾਉਂਦੇ ਤਾਂ ਉਹਦੇ ਵਿੱਚ ਜੇ ਧੀਮੀ ਜਿਹੀ ਸੁਰ 'ਚ ਗਾਉਂਦੇ, ਲੋਕਾਂ ਦੇ ਕੰਨ ਉਸ ਤਰ੍ਹਾਂ ਦੇ ਲੱਗ ਚੁੱਕੇ ਆ। ਢਾਡੀ ਸਕੇਲ ਕਿੰਨਾ ਉੱਚਾ ਹੁੰਦਾ ਸੀ ਅਤੇ ਉਹ ਜਾਂ ਵੀ ਕੁਦਰਤੀ ਗੱਲ ਹੀ ਇਹੋ ਜਿਹੀ ਵੀ ਨੀਵਾਂ ਜਾਂ ਮੈਂ ਤਾਂ ਕਈ ਵਾਰ ਮੈਂ ਠੰਡਾ ਗਾ ਨਹੀਂ ਸਕਦਾ, ਮਤਲਬ ਇਸ ਤਰ੍ਹਾਂ ਦੀ ਰੰਗ ਜਾਏ।
ਹੂੰ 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 ਤੇ ਫਿਰ ਇਹਨਾਂ ਗੀਤਾਂ ਦੇ ਮੱਖਣ ਬਰਾੜ ਸਾਹਿਬ ਨਾਲ ਕਿਹੋ ਜਿਹੇ ਸੰਬੰਧ ਤੁਹਾਡੇ?
ਮੱਖਣ ਬਰਾੜ ਜੀ ਵੱਡੇ, ਵੈਸੇ ਤਾਂ ਮੇਰੇ ਉਹਨਾਂ ਦੀ ਉਮਰ ਤਾਂ ਵੈਸੇ ਮੇਰੇ ਫਾਦਰ ਸਾਹਿਬ ਵਰਗੀ ਹੈ, ਪਰ ਸਾਡੀ ਯਾਰੀ ਐਂ ਬਣ ਗਈ ਅਤੇ ਮਤਲਬ ਇਹੋ ਜਿਹਾ ਰਿਸ਼ਤਾ ਬਣ ਗਿਆ, ਹੁਣ ਖੁੱਲ੍ਹੇ ਹੀ ਗੱਲਾਂ ਬਾਤਾਂ ਮਾਰ ਲਈਦੀਆਂ ਅਤੇ ਵੱਡੇ ਭਰਾ ਵਾਂਗੂ ਪਿਆਰ ਕਰਦੇ ਆ।
ਕਿੰਨਾ ਕੁ ਅਰਸਾ ਪੰਜਾਬ 'ਚ ਰਹਿੰਦੇ ਹੋ, ਕਿੰਨਾ ਕੁ ਅਰਸਾ ਇੱਥੇ ਰਹਿੰਦੇ ਹੋ?
ਹੁਣ ਤਾਂ ਜ਼ਿਆਦਾ ਪੰਜਾਬ ਹੀ ਰਹਿੰਦਾ ਮੈਂ, ਤਕਰੀਬਨ 7 ਕੁ ਮਹੀਨੇ ਉੱਥੇ ਹੁੰਦਾ ਅਤੇ ਬਾਕੀ ਅਪ੍ਰੈਲ ਤੋਂ ਬਾਅਦ ਜਦੋਂ ਗਰਮੀ ਹੋ ਜਾਂਦੀ ਹੈ ਉਦੋਂ ਆ ਜਾਈਦਾ ਇੱਧਰ।
ਹੂੰ ਹੂੰ
ਮੇਲੇ ਮੂਲੇ ਚੰਗੇ ਆ, ਠੀਕ ਲੱਗ ਜਾਂਦੇ ਹਿਸਾਬ, ਅਮਰੀਕਾ ਵੀ ਜਾ ਵੜੀਦਾ, ਟੂਰਨਾਮੈਂਟਾਂ ਤੋਂ ਬਾਅਦ ਲਵਾ ਲੈਂਦੇ ਲੋਕ।
ਤੇ ਜਿਹੜੇ ਸੱਭਿਆਚਾਰਕ ਗਰੁੱਪਸ ਨੇ ਇੰਡੀਆ ਦੇ, ਚਰਖੇ ਵਾਲੇ ਵੀ ਉਹਨਾਂ ਨੂੰ ਕਹਿੰਦੇ ਆ, ਉਹਨਾਂ ਨੇ ਕੋਈ ਪ੍ਰਭਾਵ ਪਾਇਆ ਗਾਉਣ ਵਾਲਿਆਂ ਦੇ ਬਿਜ਼ਨਸ ਤੇ?
ਹਾਂਜੀ, ਹਾਂ ਹਾਂਜੀ, ਬਹੁਤ ਜ਼ਿਆਦਾ ਪਾਏ ਜੀ। ਹੁਣ ਤਾਂ ਕਈ ਤਾਂ ਕਹਿੰਦੇ ਠੀਕ ਆ ਗੱਲ, ਪਰ ਹੈ ਨਹੀਂ ਠੀਕ। ਮਤਲਬ ਸਿੰਗਰਾਂ ਦੇ ਵਿੱਚ ਮੇਰਾ ਖਿਆਲ ਜੇ ਕਿਸੇ ਕੋਲ 100 ਪ੍ਰੋਗਰਾਮ ਸੀ ਜਿੰਦਾ ਹੁੰਦਾ ਸੀ ਤਾਂ ਉਹ ਘੱਟ ਕੇ 35 'ਤੇ ਆ ਗਿਆ। ਮੇਰਾ ਇੰਨਾ ਕੁ ਫਰਕ ਆ, ਵੇਖੋ ਵੀ ਕਿੱਡਾ ਫਰਕ ਆ ਵੱਡਾ।
ਹੂੰ ਹੂੰ ਸੋ ਇਹਦੇ ਲਈ ਕੁਝ ਕਰ ਰਹੇ ਹੋ ਤੁਸੀਂ ਗਾਉਣ ਵਾਲਿਆਂ ਦਾ ਗਰੁੱਪ?
ਹਾਂਜੀ। ਸਾਡਾ ਤਾਂ ਇਹ ਆ ਵੀ ਚਲੋ ਇੱਧਰੋਂ ਜਦੋਂ ਜੇ ਲੋਕ ਜਾਂਦੇ ਇੱਥੋਂ ਮੇਲੇ ਲਾਉਂਦੇ, ਸਾਡੇ ਤਕਰੀਬਨ ਇੱਧਰੋਂ ਹੀ ਠੀਕ ਹੋ ਜਾਂਦਾ ਕੰਮ, ਜਾਂਦੇ ਲੋਕ ਪਿਆਰ ਨਾਲ ਜਾਂ ਚਲੋ ਠੀਕ ਪਸੰਦ ਕਰਦੇ ਲਵਾ ਲੈਂਦੇ ਆ। ਉੱਥੇ ਜਿਹੜਾ ਰਹਿਣਾ ਬੰਦੇ ਨੇ ਸਰਵਾਈਵ ਕਰਨਾ, ਇਸ 'ਤੇ ਫਿਰ ਟੇਪ ਕੱਢਣੀ, ਖਰਚਾ ਬਹੁਤ ਆ, ਉਹਨਾਂ ਨੂੰ ਬਹੁਤ ਔਖਾ। 2-3 ਮੀਟਿੰਗਾਂ ਹੋਈਆਂ ਸੀ ਪਰ ਉਹਨਾਂ ਦੇ ਵਿੱਚ ਉਹ ਕੋਈ ਹੱਲ ਤਾਂ ਨਿਕਲਿਆ ਨਹੀਂ ਗਾ।
ਹੂੰ ਹੂੰ
ਰੋਕ ਤੁਸੀਂ ਸਕਦੇ ਨਹੀਂ ਅਗਲਾ ਬੰਦਾ ਵੀ ਉਹਨਾਂ ਦਾ ਜਾਂ ਤਾਂ ਕੋਈ ਕਾਨੂੰਨ ਹੋਵੇ, ਪਰ ਉਹ ਜਿਹੀ ਗੱਲ ਹੋਈ ਨਹੀਂ ਉੱਥੇ।
ਗੀਤ ਉਹ ਤੁਹਾਡੇ ਹੀ ਗਾਈ ਜਾਂਦੇ?
ਗੀਤ ਹਾਂਜੀ, ਉਹ 15-20 ਲੱਖ ਸਾਡਾ ਲੱਗਾ ਹੁੰਦਾ ਅਤੇ CD ਉਹ ਚਲਾ ਕੇ ਅਤੇ ਆਪਦਾ ਕੰਮ ਉਹ ਕਰੀ ਜਾਂਦੇ ਆ। ਇਹ ਸਾਡੀ ਵੀ ਗਲਤੀ ਹੈ ਜੀ, ਮਤਲਬ ਰੇਟ ਇੰਨੇ ਹੋ ਗਏ, ਆਮ ਜ਼ਿਮੀਂਦਾਰ ਜਿਹੜਾ ਆਲਰੇਡੀ ਪਹਿਲਾਂ ਹੀ ਕਰਜ਼ੇ ਦੇ ਬੋਝ ਥੱਲੇ, ਉਹ ਕਿੱਥੋਂ ਸਾਨੂੰ ਨਿੱਤ ਸੱਦ ਲੂ 2 2 2 1.5 1.5 2 ਲੱਖ ਲੈ ਕੇ।
ਹੂੰ ਹੂੰ ਸੋ ਨਤੀਜੇ ਦੇ ਤੌਰ ਤੇ ਗਾਉਣ ਵਾਲਿਆਂ ਦੇ ਭਾਅ ਥੱਲੇ ਆਏ ਨੇ?
ਜੇ ਨਹੀਂ ਆਏ ਤਾਂ ਆ ਜਾਣਗੇ ਮੇਰੇ, ਮੈਂ ਤਾਂ ਵੈਸੇ ਪਹਿਲਾਂ ਵੀ ਠੀਕ ਸੀ, ਆਪਾਂ ਉੱਥੇ ਜੀ ਰੱਖਿਆ ਹੋਇਆ, ਪਰ ਹੁਣ ਆ ਜਾਣਗੇ ਵੈਸੇ ਮੇਰੇ ਹਿਸਾਬ ਨਾਲ ਜਿਵੇਂ ਚੱਲ ਰਿਹਾ ਕੰਮ।
ਤੇ ਹੋਰ ਜਿਹੜੇ ਗੀਤ ਨੇ, ਕੋਈ ਮੱਖਣ ਬਰਾੜ ਦਾ ਗੀਤ ਹੈ ਉਸ 'ਚ?
ਹਾਂਜੀ, ਬਰਾੜ ਸਾਹਿਬ ਦੇ ਦੋ ਗਾਣੇ ਨੇ ਉਹਨਾਂ 'ਚ ਕੀਤੇ ਆ।
ਬਰਾੜ ਸਾਹਿਬ ਦਾ ਕਿਹੜਾ ਗੀਤ ਹੈ ਤੁਹਾਡੀ ਟੇਪ 'ਚ?
ਇਹਨਾਂ ਨੇ ਜੀ ਗੁਜਰਾਤ ਦੇ ਦੰਗੇ ਹੋਏ ਉਦੋਂ ਲਿਖਿਆ ਸੀਗਾ। ਫਿਰ ਉਦੋਂ ਪਹਿਲਾਂ ਦੰਗੇ ਤਾਂ ਤਕਰੀਬਨ ਉੱਥੇ ਭੜਕਦੇ ਰਹਿੰਦੇ ਕੋਈ ਨਾ ਕੋਈ, ਤੇ ਉਹ ਲੋਕਾਂ ਦਾ ਇਹਨਾਂ ਨੇ ਫਿਰ ਇਹ ਕਹਿੰਦੇ ਵੀ ਆਪਾਂ ਇਹੋ ਜਿਹਾ ਕਰੀਏ ਵੀ ਕੰਮ ਵੀ ਧਰਮ ਵੀ ਲੜਾਈ ਜਾਂਦੇ, ਤਾਂ ਵੀ ਉਹ ਕਹਿੰਦਾ ਮੈਂ ਮੁਸਲਮਾਨ ਆ, ਸਿੱਖ ਆ, ਹਿੰਦੂ ਆ, ਇੱਕ ਦੂਜੇ ਨਾਲ ਲੜੀ ਜਾਂਦੇ। ਉੱਥੋਂ ਅਸੀਂ ਉਹ ਗਾਣਾ ਕੀਤਾ ਸੀਗਾ ਜੀ।
ਉਹਦੇ ਕੋਈ ਦੋ ਬੋਲ ਸਾਨੂੰ।
ਤੂੰ ਮੁਸਲਮਾਨ ਮੈਂ ਹਿੰਦੂ ਤੇ ਉਹ ਸਿੱਖ ਈਸਾਈ ਐ, ਧਰਮ ਦੇ ਠੇਕੇਦਾਰੋ ਕਿਉਂ ਤੁਸੀਂ ਅੱਗ ਮਚਾਈ ਐ। ਹੋ ਬੜੇ ਚਿਰਾਂ ਤੋਂ ਫਿਰਦਾ ਸੀ ਮੈਨੂੰ ਅੱਜ ਤਾਂ ਕਹਿਣ ਦਿਓ, ਮੈਂ ਹੋਰ ਨਹੀਂ ਕੁਝ ਬਣਨਾ ਓਏ ਮੈਨੂੰ ਬੰਦਾ ਹੀ ਰਹਿਣ ਦਿਓ, ਹੋਰ ਨਹੀਂ ਕੁਝ ਬਣਨਾ ਓਏ ਮੈਨੂੰ ਬੰਦਾ ਹੀ ਰਹਿਣ ਦਿਓ।
ਵਾਹ ਜੀ ਵਾਹ।
ਇੱਕ ਗਾਣਾ ਮੇਰਾ ਲੋਕ ਸੱਚਾਈ ਜੀ ਮੈਂ ਪਾਈ ਆ ਵੀ ਆਪਣੇ ਪੰਜਾਬ 'ਚ ਆਮ ਇੱਥੇ ਵੀ ਚੱਲਦੀ ਗੱਲ ਵੀ 16 ਆਨੇ ਸੱਚੀ ਗੱਲ ਆ, ਤੇ ਉਹ 'ਤੇ ਅਸੀਂ ਰਾਹ 'ਚ ਆਉਂਦੇ ਡਿਸਕਸ ਕਰਦੇ ਵੀ ਵੀਰ ਮੇਰੇ ਆਹ ਗੱਲ 16 ਆਨੇ ਸੱਚੀ ਹੈ।
ਹਾਂਜੀ ਹਾਂਜੀ। ਹੂੰ ਹੂੰ।
ਉਹਦੇ ਵਿੱਚ ਇੱਕ ਅੰਤਰਾ ਸੀਗਾ, ਉਹ ਕਈ ਬੰਦੇ ਚੱਕਵੀਂ ਜੀ ਗੱਲ ਕਰਦੇ ਤੇ ਹੁੰਦਾ ਪੱਲੇ ਕੱਖ ਨਹੀਂ, ਬਾਹਰੋਂ ਪੀ ਕੇ ਆਉਣ ਦਾ ਕੀ ਫਾਇਦਾ ਮਿੱਤਰੋ ਜੇ ਹੁੰਦੀ ਘਰੇ ਰੱਖ ਨੀ, ਬਾਹਰੋਂ ਪੀ ਕੇ ਆਉਣ ਦਾ ਕੀ ਫਾਇਦਾ ਮਿੱਤਰੋ ਜੇ ਹੁੰਦੀ ਘਰੇ ਰੱਖ ਨੀ, ਦੂਜਿਆਂ ਦੇ ਮੀਟ 'ਚ ਨੁਕਸ ਕੱਢਣੇ, ਦੂਜਿਆਂ ਦੇ ਮੀਟ 'ਚ ਨੁਕਸ ਕੱਢਣੇ, ਨਾ ਘਰੇ ਦਾਲ ਤੱਤੀ ਐ, ਵੀਰ ਮੇਰੇ ਆ ਹੋਏ ਗੱਲ 16 ਆਨੇ ਸੱਚੀ ਐ, ਵੀਰ ਮੇਰੇ ਆ ਹੋਏ ਗੱਲ 16 ਆਨੇ ਸੱਚੀ ਐ।
ਹੁਣ ਗਾਉਣ ਵਾਲਿਆਂ 'ਚ ਬੜੀਆਂ ਤਬਦੀਲੀਆਂ ਆਈਆਂ, ਦੋ ਗਾਣੇ ਫੇਰ ਲੋਕ ਗਾਉਣ ਲੱਗ ਪਏ ਨੇ, ਤੁਹਾਡੇ ਸੰਗੀ ਸਾਥੀ, ਤੁਹਾਡੇ ਸਮਕਾਲੀ।
ਹਾਂਜੀ ਹਾਂਜੀ।
ਤੁਸੀਂ ਵੀ ਗਾਣੇ ਗਾਉਣ ਬਾਰੇ ਸੋਚਿਆ?
ਹਾਂ, ਗਾਣੇ ਮੈਂ ਟੇਪ ਤਾਂ ਨਹੀਂ ਜੀ ਕਰਨੀ ਹੈ ਕੋਈ, ਮਤਲਬ ਨਾ ਕੋਈ ਹੈਗਾ ਵਿਚਾਰ, ਪਰ ਮੈਂ ਸੋਲੋ ਹੀ ਗਾਉਂਦਾ ਰਿਹਾ ਪਹਿਲਾਂ ਵੀ, ਤੇ ਪਰ ਕਿਤੇ ਕਿਤੇ ਕਰ ਲਈਦਾ।
ਹੂੰ ਹੂੰ।
ਜਿਵੇਂ ਹੁਣ ਪਿੱਛੇ ਵੋਟਾਂ ਵਾਲਾ ਗਾਣਾ ਆਇਆ ਸੀਗਾ ਬਈ 10 ਐਤਕੀ ਆਪਾਂ ਲਾਈਏ ਕਿਹਦੀ ਝੰਡੀ ਨਹੀਂ, ਉਹ ਘਰ ਵਾਲਾ ਮਤਲਬ ਪੁੱਛਦਾ ਤੇ ਉਹ ਜਵਾਬ ਦਿੰਦੀ ਉਹਦਾ, ਉਹ ਕਹਿੰਦੀ ਆ ਪੰਜੇ ਵਾਲਾ ਜਿਹਨੂੰ ਇਹ ਜਗ ਰਾਜਾ ਕਹਿੰਦਾ ਮੰਨਦਾ ਏ, ਪੱਗ ਅਜੇ ਵੀ ਮੁੰਡਿਆਂ ਨਾਲੋਂ ਸੋਹਣੀ ਬੰਨ੍ਹਦਾ ਏ।
ਹੂੰ ਹੂੰ। ਹੂੰ ਹੂੰ।
ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਰਾਮੂ ਵਾਲੇ ਸਾਹਿਬ ਦੀ ਗੱਲ ਵੀ ਕੀਤੀ ਸੀ, ਬਾਦਲ ਸਾਹਿਬ ਦੀ ਵੀ ਗੱਲ ਕੀਤੀ, ਆਪਾਂ ਮਤਲਬ ਉਹਨੂੰ ਨਿਊਟਰਲ ਜਿਹਾ ਕਰ ਲਿਆ ਸੀ ਗਾਣੇ ਨੂੰ, ਜ਼ਿਆਦਾ ਸੋਲੋ ਗਾਇਆ ਜੀ।
ਪਰ ਜ਼ਿਆਦਾਤਰ ਤੁਸੀਂ ਸੋਲੋ ਹੀ। ਹੂੰ ਹੂੰ। ਆਪਣੇ
ਉਹਦੇ ਵਿੱਚ ਪ੍ਰੋਬਲਮ ਇਹ ਆਉਂਦੀ ਹੈ ਜੀ, ਇੱਕ ਤਾਂ ਚਲੋ ਗਾਉਂਦੇ ਰਹਿੰਦੇ, ਫਿਰ ਜਿਹੜੀ ਕੁੜੀ ਨਾਲ ਗਾਇਆ ਹੁੰਦਾ ਪਹਿਲੀ ਗੱਲ ਤਾਂ ਉਹ ਸਟੇਜ 'ਤੇ ਉਹ ਤਾਂ ਰਿਕਾਰਡਿੰਗ ਕਰਾ ਜਾਂਦੀਆਂ ਨੇ, ਸਟੇਜ 'ਤੇ ਤਾਂ ਆਉਂਦੀਆਂ ਨਹੀਂ ਉਹ ਤਾਂ ਕੋਈ ਜਿੱਥੇ ਮਤਲਬ ਇਕੱਲਾ ਰਿਕਾਰਡਿੰਗ ਦੇ ਕੰਮ ਉਹਨਾਂ ਦਾ, ਅਤੇ ਜਦੋਂ ਸਟੇਜ 'ਤੇ ਜਾਂਦੇ ਉਹ ਹੋਰ ਹੁੰਦੀ ਆ, ਉਹ ਤਾਂ ਉਹੋ ਜਿਹਾ ਕੰਮ ਨਹੀਂ ਹੁੰਦਾ, ਫਿਰ ਲੋਕ ਉਹ ਵੀ ਕਰਦੇ ਹੈਗੇ ਆ। ਫਿਰ ਜਦੋਂ ਜਿਹੜੀ ਰਿਕਾਰਡਿੰਗ ਕਰਾਈ ਹੁੰਦੀ 2 ਸਾਲ ਬਾਅਦ ਜੇ ਤਾਂ ਹਸਬੈਂਡ ਵਾਈਫ ਦਾ ਵੱਖਰੀ ਗੱਲ ਆ, ਫਿਰ ਉਹ ਤੋੜ ਫੋੜ ਹੋ ਜਾਂਦੀ ਹੈ। ਹਾਂਜੀ,
ਬਹੁਤੀਆਂ ਜੋੜੀਆਂ ਨਿਭੀਆਂ ਨਹੀਂ।
ਕਈਆਂ ਨੇ ਪਾਸੇ ਵਾਲਿਆਂ ਨੇ ਨਿਭਣ ਦਿੱਤੀਆਂ ਨਹੀਂ, ਮਤਲਬ ਇਹੋ ਜਿਹਾ ਕੰਮ ਚੱਲਦਾ।
ਅਖੀਰ ਤੁਸੀਂ ਸਾਡੇ ਵੇਖਣ ਤੇ ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ।
ਮਿਹਰਬਾਨੀ।
ਬੜੇ ਚਿਰ ਦੀ ਰੂਹ ਸੀ ਵੀ ਤੁਹਾਡੇ ਨਾਲ ਇੰਟਰਵਿਊ ਹੋਵੇ ਕਿਤੇ, ਪਰ ਤੁਸੀਂ ਮੌਕਾ ਦਿੱਤਾ ਸਾਨੂੰ, ਬਹੁਤ ਧੰਨਵਾਦ ਦੇਸ਼ ਪ੍ਰਦੇਸ਼ ਦਾ ਔਰ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਬਹੁਤ ਮਤਲਬ ਸਤਿਕਾਰ ਕਰਦਾ ਕਿਉਂਕਿ ਮੈਂ ਸੋਚਿਆ ਨਹੀਂ ਸੀ ਮੈਨੂੰ ਇੰਨਾ ਪਿਆਰ ਕਰਨਗੇ ਕਿ ਜਦੋਂ ਮੇਲਿਆਂ ਮੂਲਿਆਂ ਜਾਂਦਾ ਤਾਂ ਬੜਾ ਲੋਕ ਮੈਨੂੰ ਹੱਥਾਂ ਤੇ ਚੱਕ ਲੈਂਦੇ ਆ। ਮੈਂ ਬਸ ਰੋਮ ਰੋਮ ਤੋਂ ਰਿਣੀ ਹਾਂ ਤੁਹਾਡਾ।
ਸੋ ਅੱਜ ਦੇ ਇਸੇ ਪ੍ਰੋਗਰਾਮ ਦੇ ਵਿੱਚ ਮੈਂ ਇਹਨਾਂ ਦੇ ਨਾਲ ਮੱਖਣ ਬਰਾੜ ਸਾਹਿਬ ਨੂੰ ਸ਼ਾਮਲ ਕਰਨਾ ਚਾਹੁੰਦਾ ਕਿ ਉਹ ਦੋਨੇ ਜਣੇ ਰਲ ਕੇ ਵੀ ਵਧੀਆ ਗਾ ਲੈਂਦੇ ਨੇ। ਬਰਾੜ ਸਾਹਿਬ ਦੇ ਗੀਤ ਗਿੱਲ ਹਰਦੀਪ ਨੇ ਬੜੇ ਗਾਏ ਨੇ, ਪਰ ਮੱਖਣ ਬਰਾੜ ਦੇ ਸਾਥ ਵਿੱਚ ਇੱਕ ਗੀਤ ਹਾਜ਼ਰ ਹੈ।
ਕੁੜੀਏ ਚਿੜੀਏ ਰਾਣੀਏ ਨੀ ਕਿਹੜੇ ਦੇਸ ਤਿਆਰੀ, ਬਾਹੀਂ ਚੂੜਾ ਗੋਰੀਏ ਨੀ ਤੇਰੇ ਸਿਰ ਫੁਲਕਾਰੀ।
ਹੱਥਾਂ ਤੇ ਮਹਿੰਦੀ ਗੋਰੀਏ ਮੱਥੇ ਟਿੱਕਾ ਨੀ ਸੋਹੇ, ਰਾਣੀਏ ਨੀ ਮੱਥੇ ਟਿੱਕਾ ਨੀ ਸੋਹੇ, ਤੂੰ ਤਾਂ ਰੋਵੇਂ ਰਾਣੀਏ ਨੀ ਤੇਰਾ ਬਾਪ ਕਿਉਂ ਰੋਵੇ, ਰਾਣੀਏ ਨੀ ਤੇਰਾ ਬਾਪ ਕਿਉਂ ਰੋਵੇ।